ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਾਂ ਦੋਸਤੋ, ਹੁਣੇ-ਹੁਣੇ ਹੀ ਸੁੱਖ ਰਤੀਆ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆਇਆ ਸੀ, ਜੋ ਲਾਈਵ ਤੁਸੀਂ ਅੱਗੇ ਇਸ ਵੀਡੀਓ ਦੇ ਵਿੱਚ ਦੇਖੋਗੇ। ਤਾਂ ਸੁੱਖ ਰਤੀਏ ਨੇ ਕੁਝ Reply ਵੀ ਦਿੱਤੇ ਨੇ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੁੱਖ ਰਤੀਏ ਨੇ ਉਹਨਾਂ ਨੂੰ Reply ਦਿੱਤੇ ਨੇ ਜੋ ਵੀ ਉਸ ਨੂੰ ਗਲਤ ਬੋਲਦੇ ਨੇ। ਤੇ ਸੁੱਖ ਰਤੀਏ ਦੀ ਇੱਕ ਬੀਤੇ ਦਿਨ ਹੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਲੋਕ ਕਹਿ ਰਹੇ ਸੀ ਵੀ ਸੁੱਖ ਰਤੀਏ ਦੇ ਨਾਲ ਹੱਥਾ ਪਾਈ ਹੋਈ ਆ, ਕੁਝ ਮੁੰਡਿਆਂ ਨੇ ਉਸ ਦੇ ਨਾਲ ਹੱਥਾ ਪਾਈ ਕੀਤੀ ਆ, ਉਸ ਦੇ ਬਾਰੇ ਵੀ ਬੋਲਿਆ ਹੈ ਸੁੱਖ ਰਤੀਆ ਇਸ ਲਾਈਵ ਦੇ ਵਿੱਚ। ਤੇ ਦੋਸਤੋ, ਇੱਕ ਵੀਡੀਓ ਹੋਰ ਵਾਇਰਲ ਹੋਈ ਸੀ ਜਿਸ ਦੇ ਵਿੱਚ ਕੁਝ ਮੁੰਡੇ ਸੁੱਖ ਰਤੀਏ ਨੂੰ ਧਮਕੀਆਂ ਦੇ ਰਹੇ ਸੀ, ਉਹਨਾਂ ਦੇ ਬਾਰੇ ਕੀ ਬੋਲਿਆ ਸੁੱਖ ਰਤੀਆ, ਅੱਗੇ ਇਸ ਵੀਡੀਓ ਦੇ ਵਿੱਚ ਜ਼ਰੂਰ ਦੇਖਿਓ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਦੋਸਤੋ, ਤੁਹਾਨੂੰ ਕੌਣ ਸਹੀ ਲੱਗਦਾ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ। ਤੇ ਐਦਾਂ ਦੀਆਂ ਹੋਰ ਨਵੀਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਭ ਤੋਂ ਪਹਿਲਾਂ ਦੇਖੋ ਇਹ ਸੁੱਖ ਰਤੀਏ ਦਾ ਪੂਰਾ ਲਾਈਵ।
ਫਿਰ ਭੱਜ ਗਿਆ।
ਕੌਣ?
ਸੈਮ ਆ ਜਾਂਦਾ, ਵਗ ਜਾਂਦਾ, ਨੈਟ ਨੂੰ ਚੱਲੀ ਜਾਂਦਾ।
ਚੱਲ।
ਹੋਰ ਸੁਣਾ।
ਕਹਿੰਦਾ ਸ਼ੂਟ ਆਊਟ ਸੁੱਖ ਬਾਈ ਐ ਕਰਕੇ।
ਐ ਠਾ।
ਉਹ ਯਾਰ ਛੇਤੀ ਭੈਣ ਦਾ ਲੌੜਾ ਗਾਲ ਕੱਢਦਾ ਮੇਰਾ ਸਾਲਿਆ, ਮਰੂ ਕੰਨ ਤੇ ਵੀ ਚੋਦੀ ਆਈਟਮ।
ਕਹਿੰਦੇ ਬਈ ਇੱਕ ਤੇਰੇ ਵਰਗਾ ਹੋਰ ਸੀ। ਨਾ ਇੱਕ ਤੇਰੇ ਵਰਗਾ। ਓਏ ਇਹਦੇ ਵਰਗਾ ਇੱਕ ਹੋਰ ਸੀ ਸਰਦੂਲਗੜ੍ਹ ਦਾ, ਜਿਹੜਾ ਕਹਿੰਦਾ ਮੈਂ ਘਰੇ ਆ ਕੇ ਗੋਲੀ ਮਾਰ ਕੇ ਜਾਊਂਗਾ, ਹਜੇ ਤੱਕ ਆਇਆ ਹੀ ਨਹੀਂ ਉਹ।
ਮੈਂ ਤਾਂ ਡੀਕੀ ਜਾਂਦਾ।
ਅਸੀਂ ਤਾਂ ਉਦੋਂ ਵੀ ਡੀਕੀ ਕੇ ਬਈ ਆਇਆ ਆਇਆ। ਲੋਰੀ ਹੈ ਜੀ, ਕੀ ਬਾਤ ਹੋ ਗਈ?
ਕਹਿੰਦਾ ਬਾਈ ਪਬਜੀ ਖੇਡ। ਕੋਈ ਨੀ ਵੀਰੇ, ਖੇਡ ਲਾਂਗੇ ਪਬਜੀ। ਖੇਡ ਖੇਡ ਕੇ ਇੱਥੋਂ ਤੱਕ ਆਏ ਆ। ਤੁਸੀਂ ਦੱਸੋ ਜੇ ਮੈਂ ਚਲਾਉਣਾ ਤਾਂ ਐਸਮ ਲਾਉਣਾ ਕਿ ਕਿਹੜਾ ਲਾਉਣਾ?
ਕਿਆ ਚੜਨ ਤੋਂ ਪਹਿਲਾਂ ਪਬਜੀ ਖੇਡੀ ਅਸੀਂ, ਹੋਰ ਕੀਤਾ ਕੀ ਹੈ? ਪਬਜੀ ਦੇ ਪਲੇਅਰ ਤਕੜੇ।
ਵੀਰੇ ਖੇਡੀ ਵੀ ਆ, ਖੜਾਈ ਵੀ ਆ।
ਹੂੰ। ਲੋਰੀ ਆ ਗਿਆ।
ਬਾਈ ਜੋ
ਕਰਨਾ ਕਿੱਥੇ ਆ?
ਜਿਹੜਾ ਬੰਦਾ ਸਪੋਰਟ ਕਰਦਾ, ਦਿਲੋਂ ਸਲੂਟ ਆ ਉਹਨੂੰ, ਦੁਆ ਸਲਾਮ ਆ। ਤੇ ਬਾਕੀ ਜਿਹੜਾ ਜਿਵੇਂ ਕਰਦਾ ਕਰੀ ਚੱਲੇ, ਸਾਨੂੰ ਕੋਈ ਠੰਡ ਨਹੀਂ।
ਹੂੰ। ਕੀ ਵੀ ਭੇਜ ਦੇ, ਕਦੇ ਆ ਜਾ।
ਬੰਦਾ ਆ ਹੈਗਾ ਫੁੱਦੂ ਬੰਦਾ, ਤੂੰ ਦਾ ਰਿਸ਼ਤਾ ਦੇਣਾ।
ਸਿਰੇ ਦੇ ਕਦੇ ਬਈ।
ਸੰਧੂ ਨੇ ਕੂਲ ਲਿਪ ਲਾਈ ਹੋਈ ਹੈ।
ਕੌਣ ਕਹਿੰਦਾ?
ਹੈ ਓਏ।
ਇਹ ਮਾਂ ਭੋ ਵਾਲਾ।
ਓਏ ਭੈਣ, ਓਏ ਗਾਲ ਨਾ ਕੱਢੋ ਯਾਰ, ਮੇਰੇ ਨਾਲ ਐਡ ਹੋਣਾ, ਗਾਲ ਨਾ ਕੱਢੋ ਨਾ।
ਬਈ ਫਿਰ ਇਹੋ ਜਿਹੇ ਕੁੱਤੇ ਕੰਮ ਆਪਾਂ ਕਰਦੇ ਹੀ ਨਹੀਂਗੇ, ਕਿਉਂ ਕਹੀ ਜਾਂਦਾ?
ਇੱਕ ਮਿੰਟ। ਉਹ ਬਾਬਾ ਇੱਥੇ ਕੀ ਫੇਰ ਭਾਲਦਾ ਤੂੰ? ਕਹਿੰਦਾ ਕਰਤੀ ਲੀਕ ਸੁੱਖ ਰਤੀਏ ਦੀ ਵੀਡੀਓ ਲਾਓ ਜੀ।
ਕਰਦੇ ਕਦੇ ਭਰਾਵਾ ਜਿੰਨੀ ਉਹ ਭੂ ਆਪਣਾ ਇਹਦਾ ਪਟਾਕਾ ਬੋਲਦਾ।
ਘਰੇ ਲੈ ਜੀ। ਤੇ ਉਹ ਨਹੀਂ, ਉਹ ਨਹੀਂ, ਉਹ
ਹਾਂ, ਉਹ ਕੰਮ ਹੈ। ਕਰਦੇ ਭਰਾਵਾ, ਕਦੇ ਕਿੰਨੇ ਕਰਨੇ ਕਿ ਕਰ ਲਾ।
ਹੈ ਸਹਿਮਤ।
ਜੀ।
ਉਹ ਪਟਾਕਾ ਨਹੀਂ ਚੱਲਿਆ ਸੀਗਾ ਇੱਕ ਤੇ
ਚੱਪਲ ਹੀ ਪੈਂਦੀ ਹੁੰਦੀ ਆ, ਮਗਰੋਂ ਠਾ ਫੇਰ ਕਰਦਾ।
ਕਈ ਵਾਰੀ।
ਬਾਬਾ ਦੇਖ, ਇੱਕ ਯਾਰ ਇਹ ਲਾਈਨ ਹੀ ਐਸੀ ਆ ਵੀ ਇੱਥੇ ਬਦਨਾਮੀ ਵੀ ਆ, ਵਾਹ ਵਾਹ ਵੀ ਆ, ਭਾਈਚਾਰਾ ਵੀ ਆ, ਦਲਬਾਜੀ ਵੀ ਆ, ਸਾਲਾ ਇੱਥੇ ਸਾਰਾ ਕੰਮ ਹੀ ਆ।
ਨਾ।
ਮੇਰੇ ਨਾਲ ਜੋ ਜੋ ਹੋਇਆ ਮੈਨੂੰ ਪਤਾ ਵੀ ਕੀ ਚੀਜ਼ਾਂ ਹੋਈਆਂ ਨੇ, ਕੀ ਨਹੀਂ ਹੋਈਆਂ। ਕੋਈ ਉਹ ਬੰਦਾ ਕਿਸੇ ਬੰਦੇ ਨਾਲ ਮੈਨੂੰ ਕੰਪੇਅਰ ਨਹੀਂ ਕਰ ਸਕਦਾ। ਮਾੜਾ ਮੈਂ ਚੰਗਾ ਕੁਛ ਵੀ ਆ, ਮੈਂ ਆਪਦੇ ਆਪ 'ਚ ਜਿਵੇਂ ਆ ਸੈੱਟ ਆ, ਨਜ਼ਾਰੇ ਨੇ। ਇੰਨਾ ਮਾਣ ਆ ਸਾਨੂੰ, ਕਿਸੇ ਸਿਰੋਂ ਨਹੀਂ ਬਣੇ, ਇੱਥੋਂ ਤੱਕ ਆਏ ਆ, ਆਪਦੇ ਦਮ ਤੇ ਆਏ ਆ, ਜ਼ੀਰੋ ਤੋਂ ਉੱਠ ਕੇ ਆਏ ਆ। ਜੇ ਫੇਰ ਡਿੱਗ ਗਏ ਅਸੀਂ ਜ਼ੀਰੋ ਤੋਂ ਫੇਰ ਉੱਠਣਾ ਜਾਣਦੇ ਆ, ਸਾਨੂੰ ਪਤਾ ਕਿਵੇਂ ਉੱਠੀਦਾ। ਬਾਕੀ ਜਿਹੜੇ ਚਾਰ ਭਰਾ ਜੁੜੇ ਨੇ ਵਧੀਆ ਨੇ, ਮੂੰਹ ਤੇ ਤਾਂ ਇਹੀ ਕਹਿ ਸਕਦੇ ਆ।
ਵੀਰੇ।
ਆਏ ਓਏ ਭੈਣ ਚੋ। ਉਹ ਬਾਈ, ਇਹਦਾ ਭਰੋਸਾ ਨਹੀਂ ਹੈ।
ਗਾਲ ਹਾਂ ਗਾਲ
ਗੱਲ ਕਰਦਾ ਕਰਦਾ ਕਿਸੇ ਪਾਸੇ ਮਰ ਸਕਦਾ ਇਹ ਅੱਤਵਾਜੀ।
ਕਰਾਂ ਤੇ ਕਰਾਂ ਨਹੀਂ ਕਰਾਂ ਤੇਰੀ ਚੂੰਠਾ।
ਸਾਨੂੰ ਵੀ ਵਧੀਆ ਕਰਨੀ।
ਬੱਲੇ ਤੇਰੇ ਪੈਮ ਕੱਢ ਦੇ ਤੂੰ, ਜਿਹੜੀ ਆਤਬਾਜੀ ਮੇਰੇ ਕੋਲ ਆ, ਤੂੰ ਛੱਡ ਰਹਿਣ ਦੇ।
ਉਹ ਸੈਮ ਦੀ ਮੋਫਰ ਨਾਲ ਲਿਆ ਜਾਵੇ। ਟਾਈਮ ਚ ਕਾ ਦਾਂਗੇ।
ਸੰਧੂ ਪਹਿਲਾਂ ਨੇੜੇ ਤੂੰ ਆ ਚੰਡੀਗੜ੍ਹ ਆ। ਮੋਫਰ ਨੂੰ ਪਹਿਲਾਂ ਨੇੜੇ ਤੂੰ ਆ।
ਠੀਕ ਹੈ। ਫਿਰ ਮੇਰੇ ਕੋਲ ਉਰੇ ਵੀ ਬ੍ਰਹਮਾਸਤਰ ਹੈਗਾ ਪੂਰਾ ਤਕੜਾ। ਤੇ ਆ ਸਮਝ ਗਿਆ, ਸਮਝ ਗਿਆ।
ਸਮਝ ਗਿਆ? ਤੇਰੀ ਡੈਸ਼ ਪਟਣੀ ਆ ਸਾਲਿਆ। ਕੋਈ ਨੀ ਬਾਈ, ਪਾਰਟੀ ਦਾ ਕੀ ਪਟਣਾ।
ਖਿਲਰੀ ਪਈ ਹੈਗਾ ਭਰਾ।
ਕਹਿੰਦਾ ਨਿਊ ਟੈਟੂ ਦਿਖਾਈ ਬਾਈ ਮਤਲਬੀ ਵਾਲਾ। ਬਾਈ ਮਤਲਬੀ ਵਾਲਾ ਬਹੁਤ ਪੁਰਾਣਾ ਹੋ ਗਿਆ, ਨਿਊ ਹੈ ਟੈਟੂ। ਅਪਾਇੰਟਮੈਂਟ ਲੈ ਰੱਖੀ ਆ, ਬਸ ਥੋੜੇ ਦਿਨਾਂ ਤੱਕ ਨਿਊ ਟੈਟੂ ਬਣਾਉਣੇ ਆ, ਤੁਹਾਨੂੰ ਦਿਖਾਉਣੇ ਆ।
ਸੈਮ ਫਿਰ ਪਾਰਟੀ ਕਿਵੇਂ ਕਰ ਰਹੇ ਆ ਫਿਰ ਅੱਜ? ਓਏ ਸਾਲਾ ਤਿੰਨ ਵੱਜ ਕੇ ਪੌਣ ਕਦੋਂ ਸਹੀ ਕਰਾ ਕੇ ਲਿਆਏਗਾ? ਫੋਨ ਤਾਂ ਕਰਾ ਲੈ ਪਹਿਲਾਂ, ਘਰੇ ਵਗ ਜਾ।
ਓਏ ਕੀ ਤਾਂ ਅੱਜ ਮੈਚ ਢਲਾਉਂਗੇ ਇੱਥੇ। ਸੰਧੂ ਦਾ ਮੇਰੇ ਖਿਆਲ ਚ ਇੱਥੇ ਲਾਈਵ ਤਾਂ ਇਹਨੇ ਐ ਸੋਚ ਰੱਖਿਆ ਵੀ ਮੈਂ ਆਪਦਾ ਲਾਈਫ 'ਚ ਗਾਜਰ ਮੂਲੀ ਵੇਚ ਲਾਂ, ਬਸ ਠੀਕ ਆ।
ਉਹ ਲੋਕਾਂ ਨੇ ਕਰ ਹੀ ਐਵੇਂ ਦਾ ਰੱਖਿਆ ਹੋਣਾ, ਉਵੇਂ ਹੀ ਚੱਲਣਾ ਪੈਂਦਾ, ਸਿੱਧਾ ਹੀ ਚੱਲੀ ਚੱਲੋ ਬਸ ਜਿੱਧਰ ਨੂੰ ਜਾਇਆ ਜਾਂਦਾ।
ਤਾਂ ਕਹਿ ਰਿਹਾ ਤਾਂ ਕਹਿ ਰਿਹਾ
ਅੱਛਾ ਕਿ ਓਏ ਉੱਥੇ ਕਹੀਂ ਰੱਖਿਆ ਮੈਂ ਤਾਂ ਉਦੋਂ ਦਾ।
ਸੰਧੂ।
ਓਏ ਮੋਟੇ ਜਾ ਚਾਹ ਬਣਾ ਕੇ ਲਿਆ।
ਹਾਂ, ਨਾਲ ਬਰਫੀ ਕਿਹੜੀ ਖਾਏਗਾ ਦੱਸ ਦੇ। ਅੱਛਾ, ਮਿਊਟ ਕਰਕੇ ਗੱਲ ਕਰ ਰਹੇ ਸਰਦਾਰ ਜੀ।
ਸਰਦਾਰ ਜੀ ਬਹੁਤ ਤੇਜ਼ ਨੇ, ਸਰਦਾਰ ਜੀ ਮਿਊਟ ਕਰ ਦਿੰਦੇ, ਫਿਰ ਗੱਲ ਕਰਦੇ। ਸਰਦਾਰ ਜੀ ਵੈਸੇ ਅੱਜ ਕੱਲ੍ਹ ਬੀਜੀ ਚੱਲ ਰਹੇ ਨੇ ਵਿਚਾਰੇ।
ਓਏ ਕਾ ਕਹਿੰਦਾ ਚਸ਼ਮਿਸ਼ ਚਸ਼ਮਿਸ਼ ਪੁੱਤ ਕਿਆ ਹਾਲ ਨੇ? ਸੰਧੂ ਵਸਤੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਕੀ ਕਹਿੰਦਾ?
ਤੂੰ ਇਹ ਕੀ ਕਹਿੰਦਾ?
ਉਹ ਮੇਰੇ ਮੈਂ ਤਾਂ ਪੜਿਆ ਨਹੀਂ, ਤੂੰ ਦੱਸ, ਰਿਪੀਟ ਕਰ।
ਮੈਂ ਕਿਉਂ ਕਰਾਂ ਬਈ?
ਇਹਦੀ ਭੈਣ ਦਾ ਭੋਗੜਾ ਜੀ ਦਾ ਜਿਹੜਾ ਕਹਿੰਦਾ ਖਲਾਰੂ ਭੈਣ ਚੋਂ ਮੈਂ।
ਇੱਕ ਮਿੰਟ, ਇੱਕ ਮਿੰਟ। ਸਾਲਿਆ ਕਹਿੰਦਾ ਕੀ ਗਿਆ, ਆਪਦੀ ਮਿਹਨਤ ਦਾ ਠੱਗੀ ਮਾਰੀ ਭੈਣ ਚੋਦਾ। ਕੀ ਤਰ੍ਹਾਂ ਦੱਸ, ਘਰੋਂ ਚੱਕ ਕੇ ਲੈ ਗਏ ਅਸੀਂ, ਠੱਗੀ ਮਾਰੀ ਆ। ਯਾਰ ਕੀ ਯਾਰ, ਕਿੱਦਾਂ ਕਲੰਨ ਦੇਸ਼ ਆ ਇਹ।
ਏ ਲੋਕ
ਇਹ ਕਲੰਨ ਨਹੀਂ, ਇਹ ਸਹੀ ਦੱਸਾਂ ਕਲੰਨਾ ਦਾ ਦੇਸ਼ ਆ ਜਿੱਥੇ ਆਪਾਂ ਰਹਿ ਰਹੇ ਆ।
ਕੋਈ ਬੋਲਣ ਕਮੈਂਟ।
ਮੈਂ ਆਪ ਹੀ ਕਹਿੰਦਾ ਸਭ ਤੋਂ ਵੱਡੇ ਕਲੰਨ ਆਪਾਂ ਦੇ ਉਸ ਤੋਂ ਵੱਡੇ ਜਿੱਥੇ ਆਪਾਂ ਰਹਿ ਰਹੇ ਆ। ਇਹਨਾਂ ਨੂੰ ਭੈਣ ਚੋਦ ਨਾ ਕਿਸੇ ਬੰਦੇ ਦੇ ਦੁੱਖ ਦਰਦ ਦਾ ਪਤਾ, ਬਸ ਇਹਨਾਂ ਨੂੰ ਇੱਕ ਐਂ ਦੇਖਦਾ ਕਿ ਫੇਮ ਆ, ਕਿ ਫੇਮ ਦੇ ਚੱਕਰ 'ਚ ਅਸੀਂ ਐਂ ਕਰਦੀ ਉਹ ਕਰਦੀ। ਇੱਕ ਫੇਮ ਦਿਖਦੀ ਆ, ਇੱਕ ਪੈਸਾ ਤੇ ਇੱਕ ਫੇਮ। ਕੀ ਦੱਸ ਫੇਮ ਚੱਟਣੀ ਆ ਦੱਸ ਯਾਰ।
ਹਾਂ,
ਹੁਣ ਮੈਨੂੰ ਆ, ਮੈਂ ਚੱਲ ਆਪਦੇ ਦੀ ਗੱਲ ਕਹਿੰਦਾ, ਮੈਨੂੰ ਬਦਨਾਮ ਕੀਤਾ ਲੋਕਾਂ ਨੇ, ਇੰਨਾ ਮਾੜਾ ਚੰਗਾ ਕਿਹਾ, ਮੇਰਾ ਕੀ ਕਰ ਲਿਆ, ਕੀ ਪੱਟ ਲਿਆ? ਆਹ ਫਿਰਦਾ ਮੈਂ ਤਾਂ ਉਵੇਂ ਦਾ ਉਵੇਂ, ਮੇਰਾ ਕੀ ਘਟ ਗਿਆ? ਲੋਕੀ ਯਾਰ ਮੈਂ ਕਹਿੰਦਾ ਸਗੋਂ ਪਾਗਲ ਮੈਂਟਲ ਤਾਂ ਆਪਾਂ ਨੂੰ ਹੋਣਾ ਚਾਹੀਦਾ, ਲੋਕੀ ਆਪਣੇ ਤੋਂ ਆਪ ਮੈਂਟਲ ਹੋਏ ਪਏ ਜ਼ਿਆਦੇ।
ਚੱਕਰ ਤਾਂ ਇਹੀ ਹੈ ਮੇਰੇ ਸਾਲੇ ਹੋਰੀ ਬੋਲਣ ਜੋਗੇ ਨੇ। ਘਰੇ ਭਾਵੇਂ ਇਹਨਾਂ ਨੂੰ ਜਿਹਨੇ ਪੁੱਛਦੀ ਹੋਵੇ, ਮੇਰੇ ਸਾਲੇ ਉਹ ਹੀ ਬੋਲਦੇ ਆ।
ਇਹਨੂੰ ਪੁੱਛਦੀ ਆ?
ਸਾਰੇ ਪੁੱਛਦੇ ਆ।
ਆਹੋ, ਉਹਨੂੰ ਪੁੱਛਦੇ ਆ।
ਤੈਨੂੰ ਤਾਂ ਨਹੀਂ ਕੋਈ ਪੁੱਛਦਾ।
ਚੱਕਰ ਤਾਂ ਇਹ ਪੁੱਛ, ਚੱਲ ਕਿਸੇ ਮਤਲਬ ਨੂੰ ਪੁੱਛਦੇ ਪੁੱਛਦੇ ਤਾਂ ਹੈਗੇ ਨੇ।
ਆਪਾਂ ਨੂੰ ਕੋਈ ਨਹੀਂ, ਆਪਾਂ ਤਾਂ ਕਹਿੰਦੇ ਹਾਂ ਡੰਡੀ ਲੱਗ, ਚਲੋ ਖੇਡੋ। ਸੰਧੂ ਦੇਖ, ਪਹਿਲਾ ਸੁਭਾਅ ਤੇਰੇ ਸਾਹਮਣੇ ਯਾਰ, ਘਰ ਖਵਾਇਆ ਪੈ ਜੋ ਯਾਰੀ ਦੋਸਤੀ ਚ।
ਆ ਤੈਨੂੰ ਆ ਗਈ ਓਏ।
ਨਾ ਹੋਰ।
ਹੋਰ ਹੈਗੇ।
ਹਾਂ।
ਗਿਆਨੀ ਕਿੱਧਰ ਭੱਗ ਗਿਆ ਹੁਣ?
ਇੱਕ ਮਿੰਟ ਬਾਬਿਓ, ਐਵੇਂ ਮਾੜਾ ਚੰਗਾ ਨਾ ਕਹੋ ਤਨੂ ਬਾਰੇ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ, ਚੰਗਾ ਨਹੀਂ ਲੱਗਦਾ। ਮਾੜਾ ਜਿਹਾ ਸਮਝੋ ਗੱਲ ਨੂੰ। ਹਰੇਕ ਥਾਂ ਤੇ ਆਪਾਂ ਹਰੇਕ ਥਾਂ ਤੇ ਮੈਂਟਲ ਨਹੀਂ ਬਣੀਦਾ ਹੁੰਦਾ ਵੀ ਐ ਹੋ ਗਿਆ, ਐ ਹੋ ਗਿਆ। ਕੋਈ ਵੀ ਬੰਦਾ ਕੁਛ ਵੀ ਆ ਮਿਹਨਤ ਕਰਕੇ ਰੋਟੀ ਖਾ ਰਿਹਾ ਬਾਈ, ਕਿਸੇ ਨੂੰ ਕੀ ਦੁੱਖ ਦਰਦ ਆ। ਦੁਨੀਆ ਸੰਧੂ ਨਾ ਕਿਸੇ ਦੀ ਮਿੱਤ ਬਣੀ ਆ ਤੇ ਨਾ ਹੀ ਬੰਨਾ,
ਨਾ ਨਾ, ਜਮਾ ਨਹੀਂ ਬਣਦੀ ਇਹ।
ਨਾ ਲੋਕਾਂ ਦਾ ਦੁੱਖ ਦਰਦ ਸਮਝਿਆ ਤੇ ਨਾ ਹੀ ਸਮਝਣਾ।
ਹਮ। ਇਹਨਾਂ ਨੇ ਤਾਂ ਭਕਾਈ ਮਾਰਨੀ ਹੈ ਬਸ, ਕੁੱਤੇ ਵਾਲੀ, ਉਹ ਮਰੀ ਜਾਂਦੇ ਰਹਿੰਦੇ ਆ।
ਓਏ
ਨਾ ਲੈ
ਵੀਡੀਓ ਚਲੋ, ਤੇਰੇ ਵੱਲ ਵੀ,
ਹੈ।
ਤੇਰੇ ਵੱਲ ਵੀ ਰੋਕੀ ਉਹ
ਆ ਵੀ
ਕਿੰਨੇ ਸ਼ੋ ਕਰ ਰਿਹਾ ਲਾਈਵ
ਸੱਤ ਸੌ ਚੌਦਾਂ।
ਮੈਂ ਆ ਰਿਹਾ ਜਮਾ ਸਹੀ।
ਸਹੀ ਹੈ ਫਿਰ।
ਮੈਨੂੰ ਉਹ ਦੱਸੀ ਚੱਲੀ, ਮੇਰੇ ਕੋਲ ਨਾ ਉਹ ਬੰਦ ਹੋ ਗਏ ਇੱਧਰ, ਉਹ ਮੈਸੇਜ ਹੀ ਨਹੀਂ ਆਉਂਦੇ, ਦੱਸੀ ਚੱਲੀ ਕੋਈ ਤੇ ਪੁੱਠਾ ਸਿੱਧਾ ਹੋਇਆ ਮੈਨੂੰ ਦੱਸ।
ਠੀਕ ਆ। ਮੋਟਾ ਆ ਗਿਆ।
ਹੈ
ਕੁੜੀਆਂ ਤੋਂ ਪੈਸੇ ਮੰਗਦੇ ਹੋ ਸਾਲਿਓ, ਭੈਣ ਦੇ ਕਿਤੋਂ ਮੰਗਦਾ।
ਦੇਈ ਜਾਣਾ ਭੈਣ ਤੋਂ ਲੈ ਲੈ, ਤੇਰੀ ਭੈਣ ਤੋਂ ਪੈਸੇ ਲੈ ਲੈ।
ਜਾਂ ਦਵਾਈ ਠੀਕ ਹੈ ਜੀ।
ਤੂੰ ਤੂੰ ਕੀ ਨਹੀਂ, ਤੂੰ ਟੱਟੇ ਫੜਦਾ, ਤੂੰ ਨੀ ਜਵਾਬ ਦੇ ਸਕਦਾ।
ਸਾਲਿਆ ਮੈਂ ਪੜ੍ਹੀ ਜਾਂਦਾ ਸੀ, ਇੰਨੇ ਤੂੰ ਬੋਲ ਪਿਆ।
ਅੱਛਾ, ਹੈਂ ਤੂੰ ਲੱਤ ਰੱਖੇਗਾ।
ਹੂੰ। ਉੱਤੋਂ ਦੀ।
ਆਹੀ ਬਾਬਾ, ਆਹੀ ਚੀਜ਼ ਲੋਕਾਂ ਦੀ ਮਾੜੀ ਲੱਗਦੀ ਆ ਵੀ ਕੋਈ ਬੰਦਾ ਯਾਰ ਆਪਦੇ ਘਰ ਪਰਿਵਾਰ ਨੂੰ ਲੈ ਕੇ ਸੀਰੀਅਸ ਚੱਲ ਰਿਹਾ, ਕੰਮ ਧੰਦਾ ਕਰ ਰਿਹਾ, ਪਰ ਲੋਕੀ ਨਹੀਂ ਚਾਹੁੰਦੇ।
ਲੋਕਾਂ ਨੂੰ ਐ ਗਾਲਾਂ ਕੱਢੋ।
ਬਾਈ ਬੰਦੇ ਬੰਦਾ ਸਹੀ ਦੱਸਾਂ ਸੰਧੂ, ਬੰਦਾ ਕਦੇ ਮਾੜਾ ਨਹੀਂ ਬਣਦਾ, ਬੰਦੇ ਨੂੰ ਮਾੜਾ ਬਣਾਉ- ਬਣਾਉਂਦੇ ਉਹਦੇ ਹਾਲਾਤ,
ਸਹੀ ਗੱਲ ਆ।
ਵੀ ਹਾਲਾਤ ਕਿਵੇਂ ਦੇ ਚੱਲ ਰਹੇ ਆ। ਕੋਈ ਮਾੜਾ ਕੰਮ ਨਹੀਂ ਕਰਦਾ, ਮਾੜਾ ਕੰਮ ਕਰਾਉਂਦੇ ਹਾਲਾਤ।
ਹੁਣੇ ਆਪ ਹੁਣੇ ਆਪ ਗਾਲਾਂ ਕਿਹੜਾ ਕੱਢੀ ਜਾਂਦੇ ਨੇ, ਅੱਗੋਂ ਆਪਾਂ ਕੱਢਾਂਗੇ, ਮੁੜ ਕੇ ਇਹਨਾਂ ਨੇ ਆਹੀ ਕਲਿੱਪ ਕੱਟ ਕੇ ਪਾ ਦੇਣੀ ਆ, ਲਓ ਜੀ ਇਹਨੇ ਗਾਲਾਂ ਕੱਢੀਆਂ।
ਗੱਲ ਤਾਂ ਉਹੀ ਆ ਨਾ, ਗਾਲਾਂ ਕੱਢ ਰਹੇ ਨੇ, ਥੱਲੇ ਆ ਰਹੇ ਨੇ, ਨਾਲੇ ਵੇਖ ਵੀ ਰਹੇ ਨੇ, ਨਾਲੇ ਗਾਲਾਂ ਵੀ ਕੱਢ ਰਹੇ ਨੇ। ਵੀ ਤੁਸੀਂ ਨਾ ਵੇਖੋ, ਅਨਫੋਲੋ ਮਾਰ ਦੋ, ਨਾਲੇ ਫੋਲੋ ਵੀ ਕਰਦੇ ਆ, ਵੇਖਦੇ ਵੀ ਆ।
ਅਨਫੋਲੋ।
ਉਹ ਕਹਿੰਦਾ ਇੰਟਰਵਿਊ ਚੈੱਕ ਕਰ ਲਈ, ਵਿੱਚੋਂ ਵਿੱਚ ਹੀ ਫੈਨ ਸਾਲੇ ਜੱਟ ਦੇ।
ਉਹੀ ਕੰਮ ਆ, ਬਾ ਪੇਜ ਚਲਾਉਣੇ ਆ ਯਾਰ ਇਹਨਾਂ ਨੇ, ਹੋਰ ਕੀ ਆ।